ਅੱਜ ਦੇ ਇਸ ਪੰਥਕ ਇਕੱਠ ਦੇ ਬਾਬਤ ਦਾਸ ਤੋਂ ਪਹਿਲਾਂ ਤੁਸੀਂ ਬੜੇ ਵਿਸਥਾਰ ਦੇ ਨਾਲ ਸਾਰੇ ਬੋਲਣ ਵਾਲੇ ਬੁਲਾਰਿਆਂ ਪਾਸੋਂ ਸਰਵਣ ਕੀਤਾ। ਖਾਲਸਾ ਜੀ, ਆਪ ਜੀ ਨੂੰ ਪਤਾ ਅੱਜ ਨਾਨਕਸ਼ਾਹੀ ਪੰਜ ਸੌ ਸਤਵੰਜਵੇਂ ਸਾਲ ਦੀ ਆਰੰਭਤਾ, ਨਵਾਂ ਸਾਲ ਹੈ ਸਿੱਖ ਪੰਥ ਦਾ। ਇਸ ਦੀ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕ ਹੈ। ਅੱਜ ਇੱਕ ਚੇਤ ਸੰਕਰਾਂਤ ਦਾ ਦਿਹਾੜਾ ਹੈ, ਜਿੱਥੇ ਆਪ ਨੂੰ ਨਵੇਂ ਸਾਲ ਦੀਆਂ ਵਧਾਈਆਂ ਨੇ, ਮੁਬਾਰਕਾਂ ਨੇ, ਉਥੇ ਖਾਲਸਾਈ ਜਾਹੋ ਜਲਾਲ ਦੇ ਪ੍ਰਤੀਕ ਹੋਲੇ ਮਹੱਲੇ ਦਾ ਤਿਉਹਾਰ, ਨਿਰੋਲ ਸਿੱਖ ਤਿਉਹਾਰ, ਜਿਹਨੂੰ ਮਨਾਉਣ ਵਾਸਤੇ ਲੱਖਾਂ ਦੀ ਤਦਾਦ ਵਿੱਚ ਸੰਗਤਾਂ ਅੱਜ ਦੁਨੀਆ ਭਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੁੱਜੀਆਂ ਹੋਈਆਂ ਨੇ। ਉਸ ਹੋਲੇ ਮਹੱਲੇ ਦੇ ਤਿਉਹਾਰ ਦੀਆਂ ਵੀ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਨੇ। ਗੁਰੂ ਪਿਆਰਿਓ, ਆਪ ਸਾਰਿਆਂ ਨੂੰ ਪਤਾ ਹੈ, ਜਿੰਨੇ ਵੀ ਸਤਿਕਾਰਯੋਗ ਸੰਤ ਮਹਾਂਪੁਰਸ਼ ਇੱਥੇ ਬੈਠੇ ਆ, ਚਾਹੇ ਉਹ ਦਮਦਮੀ ਟਕਸਾਲ ਦੇ ਮੁਖੀ ਨਿਹੰਗ ਸਿੰਘ ਜਥੇਬੰਦੀਆਂ, ਰਾੜਾ ਸਾਹਿਬ ਸੰਪਰਦਾ, ਨਾਨਕਸਰ ਸੰਪਰਦਾ, ਉਦਾਸੀ ਸੰਪਰਦਾਇ ਔਰ ਇਸੇ ਤਰ੍ਹਾਂ ਨਿਰਮਲ ਸੰਪਰਦਾਇ, ਕਾਰ ਸੇਵਾ ਵਾਲੇ ਮਹਾਂਪੁਰਸ਼ ਔਰ ਇਸੇ ਤਰ੍ਹਾਂ ਧਾਰਮਿਕ ਦੇ ਨਾਲ ਨਾਲ ਰਾਜਨੀਤਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਇੱਥੇ ਬੈਠੇ ਹੈ। ਸਭ ਨੂੰ ਅੱਜ ਦੇ ਇਸ ਪੰਥਕ ਇਕੱਠ ਦਾ ਸੱਦਾ ਜੋ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਉਹਨਾਂ ਦੇ ਵੱਲੋਂ ਦਿੱਤਾ ਗਿਆ ਕਿ ਪੰਥ ਨੂੰ ਜਿਹੜੀਆਂ ਦਰਪੇਸ਼ ਮੁਸ਼ਕਲਾਂ ਨੇ ਅੱਜ ਦੇ ਸਮੇਂ, ਜਿਸ ਤਰ੍ਹਾਂ ਸਾਡੀਆਂ ਪੰਥਕ ਸੰਸਥਾਵਾਂ ਦਾ ਨਿਰਾਦਰ ਕੀਤਾ ਜਾ ਰਿਹਾ, ਪੰਥਕ ਸਿਧਾਂਤਾਂ ਦਾ, ਪਰੰਪਰਾਵਾਂ ਦਾ ਨਿਰਾਦਰ ਕੀਤਾ ਜਾ ਰਿਹਾ, ਅਪਮਾਨ ਕੀਤਾ ਜਾ ਰਿਹਾ, ਔਰ ਜਿਸ ਤਰ੍ਹਾਂ ਸਿੱਖ ਪ੍ਰਭੂ ਸੱਤਾ ਦੇ ਕੇਂਦਰ, ਮੀਰੀ ਪੀਰੀ ਦੇ ਕੇਂਦਰ ਸ੍ਰੀ ਅਕਾਲ ਤਖਤ ਸਾਹਿਬ ਤੇ ਦੂਜੇ ਤਖਤ ਸਾਹਿਬਾਨਾਂ ਦੇ ਉੱਪਰ ਜਿਸ ਤਰੀਕੇ ਦੇ ਨਾਲ ਮਨਮਰਜ਼ੀਆਂ ਇੱਕ ਪਰਿਵਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਜੋ ਲੰਬੇ ਸਮੇਂ ਤੋਂ ਲਗਾਤਾਰ ਜਾਰੀ ਹੈ। ਗੁਰੂ ਪਿਆਰਿਓ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਜਦੋਂ ਅਸੀਂ ਇਹ ਗੱਲ ਕਹਿੰਦੇ ਸੀ ਤਾਂ ਕਈਆਂ ਨੂੰ ਲੱਗਦਾ ਸੀ ਸ਼ਾਇਦ ਕੋਈ ਜਾਤੀ ਵਿਰੋਧ ਹੋਣਾ। ਮੈਂ ਬੇਨਤੀ ਹਮੇਸ਼ਾ ਕੀਤੀ ਹੈ, ਤੁਸੀਂ ਟੀਵੀ ਚੈਨਲਾਂ ਤੇ ਧਾਰਮਿਕ ਸਮਾਗਮਾਂ ਤੇ ਸੁਣਿਆ ਹੋਵੇਗਾ, ਅੱਜ ਵੀ ਵੱਖ-ਵੱਖ ਚੈਨਲਾਂ ਤੇ ਲਾਈਵ ਟੈਲੀਕਾਸਟ ਪੂਰੇ ਸੰਸਾਰ 'ਚ ਹੋ ਰਿਹਾ। ਉਹ ਸਰਮਾਏਦਾਰ ਪਰਿਵਾਰ ਨਾਲ ਸਾਡਾ ਕੋਈ ਜਾਤੀ ਰੌਲਾ ਨਹੀਂ, ਕੋਈ ਵੱਟ ਦਾ ਰੌਲਾ ਨਹੀਂ, ਕੋਈ ਪਾਣੀ ਦਾ ਰੌਲਾ ਨਹੀਂ, ਸਿਧਾਂਤਕ ਰੌਲਾ, ਮਰਿਆਦਾ ਦਾ ਰੌਲਾ, ਪਰੰਪਰਾਵਾਂ ਦਾ ਰੌਲਾ। ਜਿਹੜੀਆਂ ਸ ਪਰੰਪਰਾਵਾਂ, ਜਿਹੜੇ ਸਿਧਾਂਤਾਂ ਨੂੰ ਉਸ ਪਰਿਵਾਰ ਵੱਲੋਂ ਮਿੱਟੀ ਘੱਟੇ ਰੋਲਿਆ ਗਿਆ। ਜਦੋਂ ਤੋਂ ਸਿੱਖ ਪੰਥ ਦੇ ਇਸ ਸਿੱਖੀ ਦੇ ਬੂਟੇ ਤੇ ਅਮਰ ਵੇਲ ਬਣ ਕੇ ਉਹ ਪਰਿਵਾਰ ਛਾਇਆ, ਇੱਕ ਇੱਕ ਕਰਕੇ ਉਹਨੇ ਸ਼ਖਸੀਅਤਾਂ ਦਾ ਵੀ ਨੁਕਸਾਨ ਕੀਤਾ, ਸਿਧਾਂਤਾਂ ਦਾ ਵੀ ਤੇ ਸੰਸਥਾਵਾਂ ਦਾ ਵੀ। ਗੁਰਮੁਖ ਪਿਆਰਿਓ, ਤੁਹਾਨੂੰ ਪਤਾ ਜਦੋਂ ਅਜੇ ਸੌਦਾ ਅਸਾਧ ਜਿਹਨੇ ਬਾਅਦ ਚ ਗੁਰੂ ਦਾ ਸਵਾਂਗ ਰਚਿਆ, ਕਤਲ ਤੇ ਕੁਕਰਮ ਕੀਤੇ। ਉਹ ਅਜੇ ਸ਼ੁਰੂਆਤ ਸੀ ਉਸ ਦੀ, ਜਦੋਂ ਉੱਨੀ ਸੌ ਛਿਆਨਵੇਂ ਸਤਾਨਵੇਂ ਵਿੱਚ ਉਹਦੇ ਇਲਾਕੇ ਸਿਰਸਾ ਦੀ ਧਰਤੀ ਤੇ ਜਾ ਕੇ ਦਮਦਮੀ ਟਕਸਾਲ ਵਿੱਚ ਵਿੱਦਿਆ ਪੜ੍ਹਨ ਤੋਂ ਬਾਅਦ ਸੱਚਖੰਡ ਵਾਸੀ ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਮੁਖੀ ਦਮਦਮੀ ਟਕਸਾਲ, ਉਹਨਾਂ ਦੀ ਰਹਿਨੁਮਾਈ ਵਿੱਚ ਜਦੋਂ ਦਮਦਮੀ ਟਕਸਾਲ ਵਿੱਚ ਵਿੱਦਿਆ ਪੜ੍ਹ ਕੇ ਉਸ ਇਲਾਕੇ 'ਚ ਜਾ ਕੇ ਪ੍ਰਚਾਰ ਆਰੰਭਿਆ ਤੇ ਸੌਦਾ ਸਾਧ ਨਾਲ ਸਿੱਧੀ ਟੱਕਰ ਹੋਈ ਗੁਰਮੁਖ ਪਿਆਰਿਓ, ਕਿਉਂਕਿ ਉਹਦੇ ਵੱਲੋਂ ਗੁਰੂ ਪਰੰਪਰਾਵਾਂ ਨੂੰ, ਪੰਥਕ ਮਰਿਆਦਾਵਾਂ ਨੂੰ ਰੋਲਿਆ ਜਾ ਰਿਹਾ ਸੀ। ਮੈਂ ਪੂਰੇ ਸੰਸਾਰ ਵਿੱਚ ਹੋਕਾ ਦਿੱਤਾ। ਮੈਨੂੰ ਅੱਜ ਵੀ ਯਾਦ ਹੈ ਜਦੋਂ ਦੋ ਹਜ਼ਾਰ ਇੱਕ ਵਿੱਚ ਮੈਂ ਪਹਿਲੀ ਵਾਰ ਇੰਗਲੈਂਡ ਦੀ ਧਰਤੀ ਤੇ ਗਿਆ, ਧਰਮ ਪ੍ਰਚਾਰ ਲਈ ਸੌਦਾ ਸਾਧ ਦੀ ਗੱਲ ਕੀਤੀ ਤੇ ਕਈਆਂ ਨੇ ਇਹ ਸੋਚਿਆ ਕਿ ਸ਼ਾਇਦ ਗੁਆਂਢ ਮੱਥਾ ਕੋਈ ਵੱਟ ਬੰਨੇ ਦਾ ਰੌਲਾ ਹੋਣਾ, ਸੌਦਾ ਸਾਧ ਕੌਣ ਹੈ? ਪਰ ਜਦੋਂ ਗੁਰਮੁਖ ਪਿਆਰਿਓ ਨਸੂਰ ਬਣਿਆ ਪੰਥ ਵਾਸਤੇ ਕਿ ਉਹਨੇ ਗੁਰੂ ਸਾਹਿਬ ਦਾ ਸਵਾਂਗ ਰਚਿਆ, ਫਿਰ ਸਾਰੇ ਪੰਥ ਦੇ ਸਾਹਮਣੇ ਗੱਲ ਆਈ। ਪਰ ਹੋਇਆ ਕਿ ਉਦੋਂ ਇਸ ਪੰਥ ਦੀ ਸਰਕਾਰ, ਜਿਹਨੂੰ ਪੰਥ ਦੀ ਸਰਕਾਰ ਕਿਹਾ ਜਾਂਦਾ ਸੀ, ਉੱਨੀ ਸੌ ਅਠਾਨਵੇਂ ਵਿੱਚ ਪਹਿਲੀ ਵਾਰ ਬਠਿੰਡਾ ਦੀ ਧਰਤੀ ਤੇ ਪਿੰਡ ਕੋਟ ਫੱਤਾ ਪੰਜ ਧਾਰਮਿਕ ਦੀਵਾਨ, ਤਿੰਨ ਸਜੇ, ਦੋਵਾਂ ਤੇ ਪਾਬੰਦੀ ਲਾ ਕੇ ਮੈਨੂੰ ਸਾਥੀਆਂ ਸਮੇਤ ਤਲਵੰਡੀ ਸਾਬੋ ਦੇ ਥਾਣੇ 'ਚ ਗ੍ਰਿਫਤਾਰ ਕਰਕੇ ਬੰਦ ਕਰ ਦਿੱਤਾ। ਸਰਕਾਰ ਕਿਹਦੀ ਸੀ? ਅਖੌਤੀ ਪੰਥ ਰਤਨ ਫਖਰੇ ਕੌਮ ਪ੍ਰਕਾਸ਼ ਸਿੰਘ ਬਾਦਲ ਦੀ। ਸੌਦਾ ਸਾਧ ਦੀ ਪੁਸ਼ਤ ਪਨਾਹੀ ਕੀਤੀ। ਚਾਹੀਦਾ ਤੇ ਇਹ ਸੀ ਕਿ ਮੈਂ ਉਸ ਦੇ ਪਖੰਡਵਾਦ ਦੇ ਖਿਲਾਫ ਸੰਘਰਸ਼ ਛੇੜਿਆ, ਮੈਨੂੰ ਕੌਮ ਨੇ, ਪੰਥ ਨੇ ਸਾਥ ਦਿੱਤਾ। ਮਹਾਂਪੁਰਸ਼ ਬਾਬਾ ਠਾਕੁਰ ਸਿੰਘ ਉਹ ਸਤਾਨਵੇਂ ਅਠਾਨਵੇਂ ਵਿੱਚ ਅੱਜ ਜਥੇਦਾਰ ਸੁਖਦੇਵ ਸਿੰਘ ਦਮਦਮੀ ਟਕਸਾਲ ਇੱਥੇ ਹਾਜ਼ਰ ਹੈ। ਇਹਨਾਂ ਨੇ ਗੁਰਮੁਖ ਪਿਆਰੇ, ਉਹਨਾਂ ਨੂੰ ਪਤਾ ਹੈ ਕਿ ਮਹਾਂਪੁਰਖ ਮੇਰੇ ਕੋਲ ਉੱਥੇ ਗੁਰਦੁਆਰਾ ਦਾਦੂ ਸਾਹਿਬ ਪਹੁੰਚੇ, ਦੋ ਦਿਨ ਲਗਾਤਾਰ ਰਹੇ, ਕਥਾ ਕੀਰਤਨ ਦੇ ਪ੍ਰਵਾਹ ਚੱਲੇ ਔਰ ਉਹਨਾਂ ਨੂੰ ਪਤਾ ਲੱਗਿਆ ਜਦੋਂ ਕਿ ਇੱਧਰ ਇਸ ਗੁਰੂ ਘਰ ਦੇ ਪੰਥ ਦੇ ਦੋਖੀ ਸੌਦਾ ਸਾਧ ਦੇ ਨਾਲ ਮੱਥਾ ਲੱਗਿਆ, ਉਹਨਾਂ ਨੇ ਥਾਪੜਾ ਦਿੱਤਾ, ਪ੍ਰਚਾਰ ਨੂੰ ਪ੍ਰਚੰਡ ਕੀਤਾ। ਪਰ ਦੂਜੇ ਪਾਸੇ ਅਖੌਤੀ ਪੰਥ ਦੀ ਸਰਕਾਰ ਨੇ ਮੇਰੀ ਪਿੱਠ ਤਾਂ ਕੀ ਥਾਪੜਨੀ ਸੀ, ਮੇਰੀਆਂ ਗ੍ਰਿਫਤਾਰੀਆਂ ਸ਼ੁਰੂ ਕਰ ਦਿੱਤੀਆਂ। ਦੀਵਾਨਾਂ ਤੇ ਪਾਬੰਦੀ, ਅੰਮ੍ਰਿਤ ਸੰਚਾਰ ਤੇ ਪਾਬੰਦੀ, ਗ੍ਰਿਫਤਾਰ ਕਰਕੇ ਝੂਠੇ ਮੁਕੱਦਮੇ ਪਾ ਕੇ ਜੇਲ੍ਹਾਂ 'ਚ ਬੰਦ, ਕਦੇ ਬਠਿੰਡਾ ਜੇਲ੍ਹ, ਕਦੇ ਫਰੀਦਕੋਟ, ਕਦੇ ਫਿਰੋਜ਼ਪੁਰ, ਕਦੇ ਕਪੂਰਥਲਾ, ਕਦੇ ਹੁਸ਼ਿਆਰਪੁਰ, ਕਦੇ ਗੁਰਦਾਸਪੁਰ। ਪੰਜਾਬ ਦੀ ਕੋਈ ਜੇਲ੍ਹ ਹੋਊ ਜਿਹੜੀ ਇਸ ਅਖੌਤੀ ਅਖੌਤੀ ਪੰਥਕ ਸਰਕਾਰ ਨੇ ਨਹੀਂ ਦਿਖਾਈ ਹੋਊ। ਜਿੰਨੀ ਮੇਰੀ ਉਮਰ ਹੈ ਓਨੇ ਮੁਕੱਦਮੇ ਮੈਂ ਝੱਲੇ ਹੋਣਗੇ ਇਹਨਾਂ ਦੇ ਗੁਰਮੁਖ ਪਿਆਰਿਓ।
ਮੈਂ ਤਾਂ ਕਰਕੇ ਵਿਰੋਧ ਕਰਦਾ ਸੀ ਕਿ ਚਾਹੀਦਾ ਤੇ ਇਹਨਾਂ ਨੂੰ ਇਹ ਸੀਗਾ ਕਿ ਇਹਨਾਂ ਕੋਲ ਸ਼੍ਰੋਮਣੀ ਅਕਾਲੀ ਦਲ, ਪੰਥ ਦੀ ਨੁਮਾਇੰਦਾ ਜਮਾਤ, ਸ਼੍ਰੋਮਣੀ ਕਮੇਟੀ, ਇਹਨਾਂ ਦਾ ਪ੍ਰਬੰਧ, ਇਹ ਮੇਰੀ ਪਿੱਠ ਥਾਪੜ ਦੇ ਪ੍ਰਚਾਰ ਪ੍ਰਸਾਰ 'ਚ ਸਾਥ ਦਿੰਦੇ, ਪਰ ਇਹਨਾਂ ਨੇ ਉਲਟਾ ਮੈਨੂੰ ਹੀ ਗ੍ਰਿਫਤਾਰ ਤੇ ਮੇਰੇ ਤੇ ਹੀ ਪਾਬੰਦੀਆਂ। ਗੁਰਮੁਖ ਪਿਆਰਿਓ, ਮੈਂ ਤਾਂ ਪੰਥ ਦੇ ਸਾਹਮਣੇ ਇਹ ਸਾਰੀਆਂ ਗੱਲਾਂ ਨੂੰ ਰੱਖਿਆ, ਪਰ ਹਾਲਾਤ ਕੀ ਆ ਅੱਜ ਦੇਖੋ, ਅੱਜ ਜਿਹੜੇ ਹਾਲਾਤ ਬਣੇ, ਅੱਜ ਸਾਰਾ ਪੰਥ ਇਸ ਦੇ ਵਿਰੋਧ ਵਿੱਚ ਆਇਆ। ਗੁਰਮੁਖ ਪਿਆਰਿਓ, ਅੱਜ ਸਾਰੇ ਸੰਤ ਮਹਾਪੁਰਸ਼, ਉਹਨਾਂ ਦੇ ਸਾਥੀ ਸਰਦਾਰ ਚਰਨਜੀਤ ਸਿੰਘ ਬਰਾੜ ਬੈਠੇ ਆ, ਪਰਛਾਵੇਂ ਦੀ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਸਨ, ਹਰ ਵੇਲੇ ਡਿਫੈਂਡ ਕਰਦੇ ਸੀ, ਪਰ ਅੱਜ ਕੰਡੈਮ ਕਿਉਂ ਕਰਦੇ ਆ? ਕੁਝ ਵੱਡਾ ਹੋਇਆ ਨਾ ਤਾਂ ਹੀ ਇਹ ਛੱਡ ਕੇ ਆਏ। ਚੰਦੂ ਮਾਜਰਾ ਸਾਹਿਬ ਬੈਠੇ ਸਨ, ਵਡਾਲਾ ਸਾਹਿਬ ਬੈਠੇ, ਛੋਟੇਪੁਰ ਸਾਹਿਬ ਬੈਠੇ ਆ, ਪੰਜੋਲੀ ਸਾਹਿਬ ਬੈਠੇ ਆ, ਉਹਨਾਂ ਦੇ ਸਾਥੀ ਮੈਂ ਨਾ ਲਵਾਂ ਤੇ ਲਿਸਟ ਬੜੀ ਲੰਬੀ ਆ। ਕਿਉਂ ਛੱਡ ਕੇ ਆਏ? ਕੁਝ ਵੱਡਾ ਨੁਕਸਾਨ ਪੰਥ ਦਾ, ਕੌਮ ਦਾ ਕੀਤਾ, ਨਹੀਂ ਤੇ ਹਰ ਵੇਲੇ ਉਹਨਾਂ ਦੇ ਨਾਲ ਪਰਛਾਵੇਂ ਦੀ ਤਰ੍ਹਾਂ ਰਹਿਣ ਵਾਲੇ ਇਹਨਾਂ ਨੇ ਸਾਥ ਕਿਉਂ ਛੱਡਿਆ? ਬਾਬਾ ਹਰਨਾਮ ਸਿੰਘ ਜੀ ਬੈਠੇ ਆ, ਇਹਨਾਂ ਨੇ ਤਾਂ ਪੰਥ ਦੇ ਕੋਲੋਂ ਉਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਦੀਆਂ ਅਰਦਾਸਾਂ ਵੀ ਕਰਵਾਈਆਂ ਤੇ ਕੀਤੀਆਂ, ਪਰ ਅੱਜ ਕਿਉਂ ਵਿਰੋਧ ਵਿੱਚ ਖੜੇ? ਇਹਨਾਂ ਵੇਖਿਆ ਇਹਨਾਂ ਪੰਥ ਦਾ ਵੱਡਾ ਨੁਕਸਾਨ ਕੀਤਾ ਬਾਦਲ ਪਰਿਵਾਰ ਨੇ। ਕਦੇ ਗੁਰਮੁਖ ਪਿਆਰਿਓ ਖਿਆਲ ਕਰੋ, ਅੱਜ ਕਿਉਂ ਪੰਥ ਨੂੰ ਆਵਾਜ਼ ਦਿੱਤੀ? ਮੈਂ ਵਧਾਈ ਦਿੰਦਾ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ, ਅੱਜ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹਾਂ, ਪੰਥ ਦੇ ਅੱਜ ਪੰਥ ਦੇ ਹਾਲਾਤਾਂ ਨੂੰ ਵੇਖਦੇ ਹਾਂ, ਉਹਨਾਂ ਨੇ ਸੱਦਾ ਦਿੱਤਾ ਤੇ ਅਸੀਂ ਨੰਗੇ ਪੈਰੀਂ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਹਾਂ। ਵਿਸਥਾਰ ਵਿੱਚ ਜਾਣ ਦਾ ਸਮਾਂ ਨਹੀਂ ਹੈ, ਮੈਂ ਬਹੁਤੀਆਂ ਲੰਬੀਆਂ ਵਿਚਾਰਾਂ ਕਰਾਂ, ਮੈਂ ਸਿਰਫ ਇੰਨੀ ਬੇਨਤੀ ਕਰਨੀ ਚਾਹੁੰਦਾ, ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬੈਠੀ ਹੈ, ਸੰਪਰਦਾਵਾਂ ਟਕਸਾਲਾਂ ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ ਨੇ, ਉਹਨਾਂ ਨੇ ਵੀ ਵਿਰੋਧ ਕੀਤਾ ਜੋ ਜਥੇਦਾਰ ਲਾਏ ਗਏ ਜਿਸ ਤਰੀਕੇ ਦੇ ਨਾਲ ਸੋਲਾਂ ਤਰੀਕ ਦਾ ਇਕੱਠ ਵੀ ਉਹਨਾਂ ਸੱਦਿਆ। ਮੈਂ ਬੇਨਤੀ ਕਰੂੰਗਾ ਨਿਹੰਗ ਸਿੰਘ ਸੰਪਰਦਾਵਾਂ ਮਹਾਪੁਰਸ਼ ਸਾਰੇ ਰਲ ਕੇ ਇੱਕ ਐਸਾ ਜਿਹੜਾ ਗੁਰਮੁਖ ਪਿਆਰਿਓ ਪ੍ਰੋਗਰਾਮ ਦਿੱਤਾ ਜਾਵੇ ਜਿਹਦੇ ਨਾਲ ਇਸ ਗੱਲ ਨੂੰ ਠੱਲ ਪਾਈ ਜਾਵੇ ਕਿ ਜਿਸ ਤਰੀਕੇ ਦੇ ਨਾਲ ਜਿਵੇਂ ਭਾਈ ਗੁਰਪ੍ਰੀਤ ਸਿੰਘ ਕਹਿ ਕੇ ਗਏ ਆ ਕਿ ਪੰਦਰਾਂ ਮੈਂਬਰੀ ਐਗਜ਼ੈਕਟਿਵ ਲਗਾ ਦੇਵੇ, ਉਹੀ ਹਟਾ ਦੇਵੇ, ਇਹ ਸਿਸਟਮ ਨੂੰ ਬਦਲ ਕੇ ਪੰਥ ਦੀ ਪ੍ਰਵਾਨਿਤ ਕੋਈ ਐਸੀ ਮਰਿਆਦਾ ਵਿਧੀ ਵਿਧਾਨ ਬਣਾਇਆ ਜਾਵੇ। ਆ ਸਾਰੇ ਮਹਾਪੁਰਸ਼ ਸੰਪਰਦਾਵਾਂ ਟਕਸਾਲਾਂ ਜਥੇਬੰਦੀਆਂ ਜਿਨ੍ਹਾਂ ਸਾਰਿਆਂ ਦੀ ਸ਼ਮੂਲੀਅਤ ਹੋਵੇ, ਫਿਰ ਜਥੇਦਾਰ ਲਗਾਏ ਜਾਣ ਤੇ ਉਹਨਾਂ ਦੀ ਸਹਿਮਤੀ ਨਾਲ ਹੀ ਸੇਵਾ ਮੁਕਤ ਕੀਤੇ ਜਾਣ। ਇਸ ਤਰ੍ਹਾਂ ਦਾ ਸਿਧਾਂਤ ਜਿਹੜਾ ਉਹ ਬਣਨਾ।
ਇਸ ਤਰ੍ਹਾਂ ਦਾ ਵਿਧੀ ਵਿਧਾਨ ਸਾਂਝਾ ਇੱਕ ਬਣਨਾ ਚਾਹੀਦਾ। ਮੈਂ ਬੇਨਤੀ ਕਰੂੰਗਾ, ਮਤੇ ਜਿਹੜੇ ਆ ਲਿਖ ਕੇ ਆਏ ਆ, ਜਿਹੜੇ ਪਾਸ ਹੋਣੇ ਆ, ਪਰ ਮੈਂ ਬੇਨਤੀ ਕਰੂੰਗਾ ਇੱਕ ਐਸਾ ਮਤਾ ਵੀ ਜ਼ਰੂਰ ਲਿਆਂਦਾ ਜਾਵੇ ਕਿ ਜਿਹੜੇ ਜਿਸ ਤਰੀਕੇ ਦੇ ਨਾਲ ਚਾਹੇ ਉਹ ਦਮਦਮਾ ਸਾਹਿਬ, ਚਾਹੇ ਉਹ ਕੇਸਗੜ੍ਹ ਸਾਹਿਬ, ਚਾਹੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਿਸ ਤਰ੍ਹਾਂ ਜਥੇਦਾਰ ਲਾਏ ਗਏ ਆ, ਇਹ ਖਾਸ ਕਰਕੇ ਆ ਮਹਾਂਪੁਰਸ਼ਾਂ ਸੰਪਰਦਾਵਾਂ ਤੇ ਆ ਸੰਗਤਾਂ ਦੇ ਸਮਾਗਮਾਂ ਦਾ ਹਿੱਸਾ ਨਹੀਂ ਹੋਣਗੇ, ਇਹਨਾਂ ਨੂੰ ਪ੍ਰਵਾਨ ਨਹੀਂ ਕਰਦੇ। ਕਿਤੇ ਇਹ ਨਾ ਹੋਵੇ ਕਿ ਅੱਜ ਦਾ ਇਕੱਠ ਬਾਹਾਂ ਖੜੀਆਂ ਕਰਕੇ ਚਲੇ ਜਾਈਏ ਤੇ ਮੁੜ ਕੇ ਫੇਰ ਉਸੇ ਤਰ੍ਹਾਂ ਜਿਵੇਂ ਉੱਨੀ ਸੌ ਨੜਿਨਵੇਂ ਚ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਜਦੋਂ ਸੇਵਾ ਮੁਕਤ ਕੀਤਾ ਗਿਆ ਤਾਂ ਬਾਬਾ ਠਾਕੁਰ ਸਿੰਘ ਦੇ ਸੱਦੇ ਤੇ, ਬਾਬਾ ਸਰਬਜੋਤ ਸਿੰਘ ਬੇਦੀ ਦੇ ਸੱਦੇ ਤੇ ਸਾਰਾ ਸੰਤ ਸਮਾਜ ਅਕਾਲ ਤਖਤ ਤੇ ਇਕੱਠਾ ਹੋਇਆ, ਬਾਹਾਂ ਖੜੀਆਂ ਕਰਕੇ ਪ੍ਰਣ ਕੀਤਾ ਕਿ ਸਾਡੇ ਸਮਾਗਮਾਂ ਦਾ ਇਹ ਜਿਹੜੇ ਇਹਨਾਂ ਵੱਲੋਂ ਲਾਏ ਜਥੇਦਾਰ ਹਿੱਸਾ ਨਹੀਂ ਹੋਣਗੇ, ਸਾਡੇ ਸਮਾਗਮਾਂ ਦੇ ਹਿੱਸੇਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਹੋਣਗੇ, ਜਿਨ੍ਹਾਂ ਦੇ ਹੱਕ 'ਚ ਇੱਥੇ ਉੱਨੀ ਸੌ ਨੜਿਨਵੇਂ ਤਿੰਨ ਵੱਡੇ ਮਾਰਚ, ਇੱਕ ਦਿੱਲੀ ਤੋਂ, ਇੱਕ ਅੰਮ੍ਰਿਤਸਰ ਸਾਹਿਬ ਤੋਂ, ਇੱਕ ਅਸੀਂ ਤਖਤ ਦਮਦਮਾ ਸਾਹਿਬ ਤੋਂ ਲੈ ਕੇ ਆਏ, ਲੱਖਾਂ ਦਾ ਇਕੱਠ ਹੋਇਆ ਉੱਨੀ ਸੌ ਨੜਿਨਵੇਂ ਦੀ ਧਰਤੀ ਸਿੰਘ ਸਾਹਿਬ ਰਣਜੀਤ ਸਿੰਘ ਦੇ ਗੁਰਮੁਖ ਪਿਆਰਿਓ ਸਨਮਾਨ ਸਤਿਕਾਰ ਵਿੱਚ। ਪਰ ਜਦੋਂ ਸਮਾਂ ਲੰਘਿਆ ਤੇ ਗੁਰਮੁਖ ਪਿਆਰਿਓ ਰਣਜੀਤ ਸਿੰਘ ਹੁਣੀ ਭੁੱਲ ਗਏ ਤੇ ਜਿਹੜੇ ਉਹਨਾਂ ਦੇ ਲਾਏ ਜਥੇਦਾਰ ਸੀ ਉਹੀ ਸਾਡੇ ਮਹਾਂਪੁਰਸ਼ਾਂ ਦੇ ਤੇ ਸੰਗਤਾਂ ਦੇ ਸਮਾਗਮਾਂ ਦਾ ਸ਼ਿੰਗਾਰ ਬਣ ਗਏ। ਇਹ ਨਾ ਹੋਵੇ ਕਿ ਅੱਜ ਦਾ ਇਕੱਠ ਜੋ ਮਤੇ ਪਾਸ ਕਰੇ ਇੱਥੇ ਬਾਹਾਂ ਖੜੀਆਂ ਹੋ ਜਾਣ ਤੇ ਮੁੜ ਕੇ ਫੇਰ ਉਹੀ ਜਿਹੜੇ ਉਹਨਾਂ ਦੇ ਥਾਪੇ ਜਥੇਦਾਰ ਆ, ਜਿਸ ਤਰ੍ਹਾਂ ਉਹਨਾਂ ਨੇ ਚੋਰੀ ਪੱਗਾਂ ਬੰਨੀਆਂ ਤੇ ਜਿਸ ਤਰੀਕੇ ਦੇ ਨਾਲ ਤਾਜਪੋਸ਼ੀਆਂ, ਪੰਜਾਬੀ ਦੀ ਕਹਾਵਤ ਹੈ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ, ਇਹਨੂੰ ਅੰਜਾਮ ਤੱਕ ਆਪਾਂ ਨੇ ਲਿਜਾਣਾ ਗੁਰਮੁਖ ਪਿਆਰਿਓ। ਇਹ ਤਾਂ ਹੀ ਆ ਕਿ ਸਾਡੇ ਵੱਲੋਂ ਉਹਨਾਂ ਦਾ ਬਾਈਕਾਟ ਰਹੇ ਤੇ ਉਹ ਮਜਬੂਰ ਹੋ ਜਾਣ ਆਪਣਾ ਫੈਸਲਾ ਬਦਲਣ ਨੂੰ, ਜਿਵੇਂ ਸੌਦਾ ਸਾਧ ਦਾ ਮਾਫੀਨਾਮਾ ਉਹਨਾਂ ਨੂੰ ਰੱਦ ਕਰਨਾ ਪਿਆ ਸੀ। ਇਸੇ ਤਰੀਕੇ ਦੇ ਨਾਲ ਅੱਜ ਜਿਹੜੇ ਲਾਏ ਹੋਏ ਜਥੇਦਾਰ ਜਿਸ ਤਰ੍ਹਾਂ ਉਹਨਾਂ ਨੇ ਮਨਮਰਜ਼ੀ ਕੀਤੀ ਹਿਟਲਰ ਸ਼ਾਹੀ ਬਾਦਲ ਸ਼ਾਹੀ, ਉਹਨਾਂ ਨੂੰ ਇਹ ਜਿਹੜੀ ਨਾਦਰਸ਼ਾਹੀ ਜਿਹੜੇ ਫਰਮਾਨ ਨੇ ਉਹ ਬਦਲਨੇ ਪੈ ਜਾਣ, ਉਹਨਾਂ ਨੂੰ ਮਜਬੂਰ ਕਰ ਦਈਏ। ਔਰ ਮੈਂ ਆਪਣੇ ਵੱਲੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਰੋਸਾ ਦਿਵਾਉਣਾ ਕਿ ਜੋ ਵੀ ਗੁਰਬਾਣੀ ਗੁਰ ਇਤਿਹਾਸ ਗੁਰਮਤਿ ਦੀ ਰੋਸ਼ਨੀ ਦੇ ਅੰਦਰ ਜੋ ਵੀ ਪ੍ਰੋਗਰਾਮ ਇਸ ਪੰਥਕ ਇਕੱਠ ਵੱਲੋਂ ਉਲੀਕਿਆ ਜਾਂਦਾ, ਦਮਦਮੀ ਟਕਸਾਲ ਗੁਰੂ ਦੀ ਵਰਸਾਈ ਟਕਸਾਲ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ। ਹਮੇਸ਼ਾ ਕੌਮ ਦੀ ਨਿਗਾਹ ਰਹਿੰਦੀ ਹੈ ਕਿ ਪੰਥ ਦੇ ਭਲੇ ਚੜ੍ਹਦੀ ਕਲਾ ਦੀ ਆਵਾਜ਼ ਇਧਰੋਂ ਆਵੇ ਤੇ ਪੰਥ ਫਿਰ ਚੜ੍ਹਦੀ ਕਲਾ ਦੇ ਨਾਲ ਉਹਦਾ ਸਾਥ ਦੇਵੇ। ਸੋ ਮੈਂ ਬੇਨਤੀ ਕਰੂੰਗਾ ਸਾਡੇ ਵੱਲੋਂ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੂਰਾ ਸਹਿਯੋਗ ਰਹੇਗਾ ਕਿ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਸਾਰੇ ਮਹਾਪੁਰਸ਼ਾਂ, ਸੰਪਰਦਾਵਾਂ, ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ ਸੰਗਤਾਂ ਨੂੰ ਨਾਲ ਲੈ ਕੇ ਸਾਂਝਾ ਪ੍ਰੋਗਰਾਮ ਦੇਣ ਤੇ ਉਹਦੇ ਤੇ ਆਪਾਂ ਸਾਰੇ ਫੁੱਲ ਚੜਾ ਕੇ ਪੰਥ ਨੂੰ ਇਹਨਾਂ ਹਾਲਾਤਾਂ ਦੇ ਵਿੱਚੋਂ ਕੱਢਿਆ ਜਾਵੇ ਜਿਹੜੇ ਹਾਲਾਤ ਅੱਜ ਪੰਥ ਦੇ ਕੌਮ ਦੇ ਬਣੇ ਹੋਏ ਆ। ਸੋ ਆਓ ਇਹਨਾਂ ਵਿਚਾਰਾਂ ਦੇ ਨਾਲ ਹੀ ਆਪ ਸਰਬੱਤ ਸੰਗਤਾਂ ਦਾ, ਮਹਾਪੁਰਸ਼ਾਂ, ਜਥੇਬੰਦੀਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹੋਇਆ।